PBS by Balbir YouTube channel ਵਿੱਚ ਤੁਹਾਡਾ ਸਵਾਗਤ। ਅੱਜ ਦਾ ਵਿਸ਼ਾ ਹੈ ਪੂਨਾ ਪੈਕਟ। ਪੂਨਾ ਪੈਕਟ ਦਾ ਸਫ਼ਰ ਕਾਫੀ ਮੁਸ਼ਕਲਾਂ ਅਤੇ ਚੁਣੌਤੀਆਂ ਭਰਿਆ ਸੀ। ਇਸ ਦੇ ਨਾਇਕ ਡਾਕਟਰ ਬੀ.ਆਰ. ਅੰਬੇਡਕਰ ਸਨ, ਜਿਨ੍ਹਾਂ ਨੇ ਦਲਿਤਾਂ ਦੀਆਂ ਜੰਜੀਰਾਂ ਨੂੰ ਕੱਟਣ ਦੇ ਲਈ ਆਪਣੇ ਵੱਲੋਂ ਬਹੁਤ ਜ਼ਿਆਦਾ ਮਿਹਨਤ ਅਤੇ ਸੰਘਰਸ਼ ਕੀਤਾ। 1919 ਨੂੰ ਲਾਰਡ ਸਾਊਥਬਰੋ ਕਮੇਟੀ ਦੇ ਸਾਹਮਣੇ ਦਲਿਤਾਂ ਲਈ ਆਬਾਦੀ ਦੇ ਅਨੁਸਾਰ ਵੱਖਰੇ ਚੋਣ ਅਧਿਕਾਰਾਂ ਦੀ ਮੰਗ ਰੱਖ ਦਿੱਤੀ। ਇਹ ਕਮੇਟੀ ਦਾ ਗਠਨ ਵੋਟ ਅਤੇ ਨਾਗਰਿਕ ਅਧਿਕਾਰਾਂ ਦੇ ਸੰਬੰਧ ਨਾਲ ਸੀਗਾ। 8 ਨਵੰਬਰ 1927 ਨੂੰ ਸਰ ਜੌਨ ਸਾਈਮਨ ਦੀ ਪ੍ਰਧਾਨਗੀ ਹੇਠ ਭਾਰਤੀਆਂ ਨੂੰ ਸੰਵਿਧਾਨਿਕ ਹੱਕ ਦੇਣ ਵਾਸਤੇ ਸਾਈਮਨ ਕਮਿਸ਼ਨ ਦੀ ਸਥਾਪਨਾ ਹੋਈ। ਇਸ ਦੇ ਟੋਟਲ 7 ਮੈਂਬਰ ਸਨ। ਸਾਈਮਨ ਕਮਿਸ਼ਨ 3 ਫਰਵਰੀ 1928 ਨੂੰ ਬੰਬਈ ਪਹੁੰਚਾ। ਭਾਰਤੀ ਰਾਸ਼ਟਰੀ ਕਾਂਗਰਸ ਨੇ ਸਾਰੇ ਦੇਸ਼ ਵਿੱਚ ਇਸ ਦਾ ਵਿਰੋਧ ਕੀਤਾ। ਕਮਿਸ਼ਨ ਨੂੰ ਕਾਲੇ ਝੰਡੇ ਦਿਖਾਏ ਗਏ ਅਤੇ ਸਾਈਮਨ ਕਮਿਸ਼ਨ ਦੇ ਵਾਪਸ ਜਾਓ ਦੇ ਨਾਅਰੇ ਲਗਾਏ ਗਏ। ਡਾਕਟਰ ਬੀ.ਆਰ. ਅੰਬੇਡਕਰ ਨੇ ਕਮਿਸ਼ਨ ਸਾਹਮਣੇ ਪੇਸ਼ ਹੋ ਕੇ ਆਪਣਾ ਪੱਖ ਰੱਖਿਆ। ਉਹਨਾਂ ਸਪਸ਼ਟ ਕੀਤਾ ਕਿ ਹਿੰਦੂਆਂ ਅਤੇ ਦਲਿਤਾਂ ਵਿੱਚ ਕੋਈ ਸਾਂਝ, ਕੋਈ ਮੇਲ ਮਿਲਾਪ ਨਹੀਂ ਹੈ। ਇਸ ਲਈ ਸਾਡੀ ਵੱਖਰੀ ਹੋਂਦ ਆ, ਸਾਨੂੰ ਵੱਖਰੀ ਤੌਰ ਤੇ ਸੁਤੰਤਰ ਮਾਨਤਾ ਦਿੱਤੀ ਜਾਵੇ। ਵਿਧਾਨ ਮੰਡਲਾਂ ਵਿੱਚ ਉਹਨਾਂ ਦੇ ਇੱਕ ਦੋ ਪ੍ਰਤੀਨਿਧੀ ਨਿਯੁਕਤ ਕਰਨ ਦੀ ਪ੍ਰਥਾ ਖਤਮ ਕੀਤੀ ਜਾਵੇ ਅਤੇ ਵਿਧਾਨ ਮੰਡਲਾਂ ਦੇ ਵਿੱਚ ਉਹਨਾਂ ਦੀਆਂ ਸੀਟਾਂ ਰਾਖਵੀਆਂ ਰੱਖੀਆਂ ਜਾਣ। ਕਮਿਸ਼ਨ ਅਤੇ ਨਹਿਰੂ ਰਿਪੋਰਟ ਤੇ ਵਿਚਾਰ ਕਰਨ ਵਾਸਤੇ ਲੰਡਨ ਵਿੱਚ ਤਿੰਨ ਗੋਲਮੇਜ਼ ਸੰਮੇਲਨ ਹੋਏ। ਅਸੀਂ ਕੇਵਲ ਪਹਿਲੇ ਦੋ ਗੋਲਮੇਜ਼ ਸੰਮੇਲਨ ਦੀ ਹੀ ਇੱਥੇ ਗੱਲ ਕਰਾਂਗੇ। ਪਹਿਲਾ ਗੋਲਮੇਜ਼ ਸੰਮੇਲਨ 12 ਨਵੰਬਰ 1930 ਤੋਂ 19 ਜਨਵਰੀ 1931 ਵਿੱਚ ਸੇਂਟ ਜੇਮਸ ਪੈਲਸ, ਲੰਡਨ ਵਿੱਚ ਸਮਰਾਟ ਪੰਜਵੇਂ ਦੀ ਪ੍ਰਧਾਨਗੀ ਹੇਠ ਹੋਇਆ। ਇਸ ਵਿੱਚ ਸਰਬਸੰਮਤੀ ਨਾਲ ਇੰਗਲੈਂਡ ਦੇ ਪ੍ਰਧਾਨ ਮੰਤਰੀ ਰਾਮਜ਼ੇ ਮੈਕਡੋਨਲਡ ਨੂੰ ਪ੍ਰਧਾਨ ਚੁਣਿਆ ਗਿਆ। ਇਸ ਸੰਮੇਲਨ ਵਿੱਚ 89, 89 ਪ੍ਰਤੀਨਿਧੀ ਸ਼ਾਮਲ ਹੋਏ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਡਾਕਟਰ ਬੀ.ਆਰ. ਅੰਬੇਡਕਰ, ਰਾਏ ਬਹਾਦਰ ਸ੍ਰੀ ਨਿਵਾਸਨ, ਮੁਹੰਮਦ ਅਲੀ ਜਿਨਾਹ, ਆਗਾ ਖਾਂ, ਬੀ.ਐਸ. ਮੁੰਜੇ, ਤੇਜ ਬਹਾਦਰ ਸਪਰੂ ਆਦਿ। ਕਾਂਗਰਸ ਨੇ ਇਸ ਸੰਮੇਲਨ ਵਿੱਚ ਭਾਗ ਨਹੀਂ ਲਿਆ। ਪਹਿਲਾ ਗੋਲਮੇਜ਼ ਸੰਮੇਲਨ ਸਾਰੇ ਦੇਸ਼ ਲਈ ਅਤੇ ਵਿਸ਼ੇਸ਼ ਤੌਰ ਤੇ ਦਲਿਤਾਂ ਲਈ ਮਹੱਤਵਪੂਰਨ ਸੀ, ਕਿਉਂਕਿ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਦੇਸ਼ ਦੀ ਭਾਵੀ ਰਾਜਨੀਤੀ ਪ੍ਰਤੀ ਅਛੂਤਾਂ ਦੀ ਸਲਾਹ ਵੀ ਲਈ ਜਾਣੀ ਸੀ। ਡਾਕਟਰ ਅੰਬੇਡਕਰ ਨੇ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਬੇਖੌਫ ਹੋ ਕੇ ਜਿੱਥੇ ਭਾਰਤੀ ਸਮਾਜ ਵਿੱਚ ਪਾਈ ਜਾਣ ਵਾਲੀ ਅਸਮਾਨਤਾ ਦੀ ਗੱਲ ਕੀਤੀ, ਉੱਥੇ ਅੰਗਰੇਜ਼ਾਂ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਘੇਰਿਆ। ਉਹਨਾਂ ਕਿਹਾ, ਮੈਂ ਜਿਨ੍ਹਾਂ ਅਛੂਤਾਂ ਦੇ ਪ੍ਰਤੀਨਿਧੀ ਵਜੋਂ ਇੱਥੇ ਖੜ੍ਹਾ ਹਾਂ, ਉਹਨਾਂ ਦੀ ਗਿਣਤੀ ਭਾਰਤ ਦੇ ਕੁੱਲ ਵਸੋਂ ਦਾ ਪੰਜਵਾਂ ਹਿੱਸਾ ਹੈ, ਅਰਥਾਤ ਬਰਤਾਨੀਆ ਜਾਂ ਫਰਾਂਸ ਦੀ ਵਸੋਂ ਦੇ ਬਰਾਬਰ। ਪਰ ਇਹਨਾਂ ਦੀ ਹਾਲਤ ਗੁਲਾਮਾਂ ਤੋਂ ਵੀ ਭੈੜੀ ਹੈ। ਗੁਲਾਮਾਂ ਦੇ ਮਾਲਕ ਉਹਨਾਂ ਨੂੰ ਛੂੰਹਦੇ ਹਨ, ਪਰ ਸਾਨੂੰ ਛੂਹਣਾ ਪਾਪ ਸਮਝਿਆ ਜਾਂਦਾ ਹੈ। ਬਰਤਾਨਵੀ ਸਰਕਾਰ ਤੋਂ ਪਹਿਲਾਂ ਛੂਤ-ਛਾਤ ਕਰਕੇ ਸਾਡੀ ਹਾਲਤ ਬਹੁਤ ਬੁਰੀ ਸੀ।
ਕੀ ਬਰਤਾਨੀਆ ਸਰਕਾਰ ਦੇ ਆਪਣੇ 150 ਸਾਲਾਂ ਦੇ ਰਾਜ ਵਿੱਚ ਸਾਡੀ ਹਾਲਤ ਸੁਧਾਰਨ ਲਈ ਕੁਝ ਕੀਤਾ? ਪਹਿਲਾਂ ਅਸੀਂ ਖੂਹਾਂ ਤੋਂ ਪਾਣੀ ਨਹੀਂ ਸੀ ਭਰ ਸਕਦੇ, ਮੰਦਰਾਂ ਵਿੱਚ ਦਾਖਲ ਨਹੀਂ ਸੀ ਹੋ ਸਕਦੇ, ਪੁਲਿਸ ਅਤੇ ਫੌਜ ਵਿੱਚ ਭਰਤੀ ਨਹੀਂ ਸੀ ਕੀਤਾ ਜਾਂਦਾ। ਕੀ ਹੁਣ ਸਾਡੇ ਲਈ ਇਹ ਦਰਵਾਜ਼ੇ ਖੁੱਲ੍ਹੇ ਹਨ? ਅੰਗਰੇਜ਼ਾਂ ਦੇ 150 ਸਾਲ ਦੇ ਰਾਜ ਬਾਅਦ ਵੀ ਸਾਡੀ ਗੁਲਾਮੀ ਦੀ ਜਿਉਂ ਦੀ ਤਿਉਂ ਬਣੀ ਹੋਈ ਹੈ। ਡਾਕਟਰ ਬੀ.ਆਰ. ਅੰਬੇਡਕਰ ਨੇ ਡੋਮੀਨੀਅਨ ਦਰਜੇ ਦੀ ਮੰਗ ਵੀ ਕੀਤੀ। ਬੇਸ਼ੱਕ ਕਾਂਗਰਸ ਇਸ ਸੰਮੇਲਨ ਵਿੱਚ ਭਾਗ ਨਹੀਂ ਲੈ ਸਕੀ, ਪਰ ਇਹ ਸੰਮੇਲਨ ਡਾਕਟਰ ਬੀ.ਆਰ. ਅੰਬੇਡਕਰ ਦੇ ਕਾਰਨ ਅਤੇ ਦਲਿਤਾਂ ਦੇ ਦ੍ਰਿਸ਼ਟੀਕੋਣ ਨੂੰ ਵਿਸ਼ਵ ਭਰ ਵਿੱਚ ਫੈਲਾਉਣ ਲਈ ਸਫਲ ਸਾਬਤ ਹੋਇਆ। ਡਾਕਟਰ ਬੀ.ਆਰ. ਅੰਬੇਡਕਰ ਨੇ ਦਲਿਤਾਂ ਨਾਲ ਭਾਰਤ ਵਿੱਚ ਹੋ ਰਹੇ ਅਤਿਆਚਾਰਾਂ ਅਤੇ ਅਨਿਆਏ ਨੂੰ ਵਿਸ਼ਵ ਦੇ ਲੋਕਾਂ ਦੇ ਸੋਚਣ ਦਾ ਵਿਸ਼ਾ ਬਣਾ ਦਿੱਤਾ। ਦੂਸਰਾ ਗੋਲਮੇਜ਼ ਸੰਮੇਲਨ 7 ਸਤੰਬਰ 1931 ਤੋਂ 1 ਦਸੰਬਰ 1931 ਨੂੰ ਗਾਂਧੀ ਅਰਵਿਨ ਸਮਝੌਤੇ ਤੋਂ ਬਾਅਦ ਲੰਡਨ ਵਿੱਚ ਹੋਇਆ। ਇਸ ਸੰਮੇਲਨ ਵਿੱਚ ਭਾਗ ਲੈਣ ਦੀ ਰਜ਼ਾਮੰਦੀ ਕਾਂਗਰਸ ਨੇ ਪਹਿਲਾਂ ਹੀ ਪ੍ਰਗਟ ਕਰ ਦਿੱਤੀ ਸੀ। ਇਸ ਸੰਮੇਲਨ ਵਿੱਚ ਕੁੱਲ 74 ਪ੍ਰਤੀਨਿਧੀ ਸ਼ਾਮਲ ਹੋਏ, ਜਿਨ੍ਹਾਂ ਵਿੱਚ ਮਹੱਤਵਪੂਰਨ ਸਨ ਮਹਾਤਮਾ ਗਾਂਧੀ, ਡਾਕਟਰ ਬੀ.ਆਰ. ਅੰਬੇਡਕਰ, ਮਦਨ ਮੋਹਨ ਮਾਲਵੀਆ, ਮੁਹੰਮਦ ਇਕਬਾਲ, ਮੁਹੰਮਦ ਅਲੀ ਜਿਨਾਹ, ਐਨੀ ਬਸੰਤ, ਸਰੋਜਨੀ ਨਾਇਡੂ ਆਦਿ। ਮਹਾਤਮਾ ਗਾਂਧੀ ਨੇ ਫੈਡਰਲ ਸਟਰਕਚਰ ਕਮੇਟੀ ਵਿੱਚ ਇਹ ਦਾਅਵਾ ਕੀਤਾ ਕਿ ਕਾਂਗਰਸ ਸਭਨਾਂ ਭਾਰਤੀ ਹਿੱਤਾਂ ਅਤੇ ਵਰਗਾਂ ਦੀ ਪ੍ਰਤੀਨਿਧਿਤ ਕਰਦੀ ਹੈ, ਇਸ ਲਈ ਉਹ ਸਾਰੇ ਦੇਸ਼ ਦੇ ਪ੍ਰਤੀਨਿਧੀ ਹਨ। ਮੈਂ ਮੁਸਲਮਾਨਾਂ ਅਤੇ ਸਿੱਖਾਂ ਤੋਂ ਇਲਾਵਾ ਕਿਸੇ ਹੋਰ ਨੂੰ ਵਿਸ਼ੇਸ਼ ਅਧਿਕਾਰ ਦੇਣ ਦੇ ਸਖਤ ਵਿਰੋਧ ਕਰਾਂਗਾ। ਡਾਕਟਰ ਬੀ.ਆਰ. ਅੰਬੇਡਕਰ ਵੱਲੋਂ ਪੇਸ਼ ਕੀਤੇ ਗਏ ਦਾਅਵੇ ਅਤੇ ਉਹਨਾਂ ਵੱਲੋਂ ਇਹ ਕਹਿਣਾ ਕਿ ਉਹ ਸਮੁੱਚੇ ਦਲਿਤ ਵੱਲੋਂ ਬੋਲ ਰਹੇ ਹਨ, ਠੀਕ ਨਹੀਂ। ਇਸ ਨਾਲ ਤਾਂ ਹਿੰਦੂਇਜ਼ਮ ਲੀਰੋ ਲੀਰ ਹੋ ਜਾਏਗਾ, ਜੋ ਮੈਂ ਕਿਸੇ ਵੀ ਕੀਮਤ ਤੇ ਮੰਨਣ ਨੂੰ ਤਿਆਰ ਨਹੀਂ ਹਾਂ। ਗਾਂਧੀ ਜੀ ਵੱਲੋਂ ਅਜਿਹਾ ਕਹਿਣ ਨਾਲ ਦਲਿਤ ਵਰਗਾਂ ਵਿੱਚ ਗਮ ਅਤੇ ਗੁੱਸੇ ਦੀ ਲਹਿਰ ਦੌੜ ਗਈ। ਘੱਟ ਗਿਣਤੀਆਂ, ਜਿਨ੍ਹਾਂ ਵਿੱਚ ਮੁਸਲਮਾਨ, ਅਛੂਤਾਂ, ਭਾਰਤੀ ਈਸਾਈਆਂ, ਐਂਗਲੋ ਇੰਡੀਅਨ, ਯੂਰਪੀਅਨ ਨੁਮਾਇੰਦਿਆਂ ਨੇ ਆਪਸੀ ਸਹਿਮਤੀ ਨਾਲ ਇੱਕ ਘੱਟ ਗਿਣਤੀ ਸਮਝੌਤਾ ਤੈਅ ਕੀਤਾ ਅਤੇ ਬਰਤਾਨਵੀ ਪ੍ਰਧਾਨ ਮੰਤਰੀ ਨੂੰ ਪੇਸ਼ ਕੀਤਾ। ਇਸ ਸਮਝੌਤੇ ਵਿੱਚ ਅਛੂਤਾਂ ਨੂੰ ਵੱਖਰੀ ਹੋਂਦ ਨੂੰ, ਵੱਖਰੀ ਪਛਾਣ ਨੂੰ, ਵੱਖਰੇ ਪ੍ਰਤੀਨਿਧੀ ਨੂੰ ਸਵੀਕਾਰ ਕੀਤਾ ਗਿਆ ਸੀ। ਇਸ ਤੋਂ ਗਾਂਧੀ ਜੀ ਖਫਾ ਹੋ ਗਏ। ਘੱਟ ਗਿਣਤੀਆਂ ਬਾਰੇ ਸੰਮਤੀ ਵਿੱਚ ਡਾਕਟਰ ਅੰਬੇਡਕਰ ਨੇ ਕਿਹਾ, "ਮੈਂ ਪੂਰਨ ਰੂਪ ਵਿੱਚ ਦਲਿਤਾਂ ਦਾ ਨੁਮਾਇੰਦਾ ਹਾਂ, ਇਸ ਵਿੱਚ ਕਿਸੇ ਨੂੰ ਕੋਈ ਸੰਦੇਹ ਨਹੀਂ ਹੋਣਾ ਚਾਹੀਦਾ।" ਅਗਸਤ 1932 ਨੂੰ ਬਰਤਾਨੀਆ ਸਰਕਾਰ ਨੇ ਫਿਰਕੂ ਫੈਸਲਾ ਸੁਣਾ ਦਿੱਤਾ, ਜਿਸ ਵਿੱਚ ਮੁਸਲਮਾਨ, ਸਿੱਖਾਂ, ਈਸਾਈਆਂ ਵਾਂਗ ਦਲਿਤਾਂ ਨੂੰ ਵੀ ਘੱਟ ਗਿਣਤੀ ਮੰਨਦੇ ਹੋਏ ਅਲੱਗ ਪ੍ਰਤੀਨਿਧੀ ਚੁਣਨ ਦਾ ਅਧਿਕਾਰ ਦੇ ਦਿੱਤਾ ਗਿਆ। ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਅਛੂਤਾਂ ਨੂੰ ਵੱਖਰੇ ਚੋਣ ਖੇਤਰਾਂ ਰਾਹੀਂ ਆਪਣੇ ਪ੍ਰਤੀਨਿਧੀ ਚੁਣਨ ਦਾ ਅਧਿਕਾਰ ਪ੍ਰਾਪਤ ਹੋਇਆ। ਇਸ ਫਿਰਕੂ ਫੈਸਲੇ ਅਨੁਸਾਰ ਦਲਿਤਾਂ ਨੂੰ ਪ੍ਰਾਂਤਿਕ ਵਿਧਾਨ ਸਭਾਵਾਂ ਵਿੱਚ ਪ੍ਰਤੀਨਿਧਤਾ ਦਿੱਤੀ ਗਈ, ਜਿਨ੍ਹਾਂ ਦੀ ਗਿਣਤੀ 71 ਰੱਖੀ ਗਈ ਸੀ। ਮਹਾਤਮਾ ਗਾਂਧੀ ਨੇ ਦਲਿਤਾਂ ਲਈ ਅਲੱਗ ਚੋਣ ਅਧਿਕਾਰਾਂ ਦੀ ਸਖਤ ਵਿਰੋਧਤਾ ਕੀਤੀ ਅਤੇ ਕਿਹਾ ਕਿ ਸਰਕਾਰ ਆਪਣੇ ਫੈਸਲੇ ਵਿੱਚ ਸੋਧ ਕਰੇ ਅਤੇ ਦਲਿਤਾਂ ਨੂੰ ਅਲੱਗ ਚੋਣ ਅਧਿਕਾਰ ਵਾਪਸ ਲਵੇ। ਗਾਂਧੀ ਜੀ ਨੇ ਇਸ ਬਾਰੇ ਚਿੱਠੀ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੂੰ ਵੀ ਲਿਖੀ ਤਾਂ ਜੋ ਦਬਾਅ ਬਣਾਇਆ ਜਾ ਸਕੇ। ਜਦੋਂ ਉਹ ਇਸ ਵਿੱਚ ਸਫਲ ਨਹੀਂ ਹੋਏ ਤਾਂ ਉਹਨਾਂ ਨੇ ਮਰਨ ਵਰਤ ਰੱਖਣ ਦਾ ਐਲਾਨ ਕਰ ਦਿੱਤਾ ਅਤੇ ਕਿਹਾ, ਇਹ ਮਰਨ ਵਰਤ ਉਦੋਂ ਖਤਮ ਹੋਵੇਗਾ ਜਦੋਂ ਅੰਗਰੇਜ਼ ਸਰਕਾਰ ਆਪਣੇ ਫੈਸਲੇ ਵਿੱਚ ਤਬਦੀਲੀ ਕਰੇ ਅਤੇ ਦਲਿਤਾਂ ਦੇ ਵੱਖਰੇ ਚੋਣ ਅਧਿਕਾਰਾਂ ਨੂੰ ਵਾਪਸ ਲਵੇ। ਵਿਸ਼ਵ ਭਰ ਵਿੱਚ ਲੋਕ ਗਾਂਧੀ ਜੀ ਦੇ ਇਸ ਫੈਸਲੇ ਤੇ ਹੈਰਾਨ ਸਨ। ਇੰਗਲੈਂਡ ਦੇ ਪ੍ਰਧਾਨ ਮੰਤਰੀ ਰੈਮਜ਼ੇ ਮੈਕਡੋਨਲਡ ਨੇ ਇਸ ਬਾਰੇ ਗਾਂਧੀ ਜੀ ਨੂੰ ਅਪੀਲ ਕੀਤੀ ਕਿ ਉਹ ਦਲਿਤਾਂ ਵਿਰੁੱਧ ਇਸ ਤਰ੍ਹਾਂ ਦਾ ਖਤਰਨਾਕ ਕਦਮ ਨਾ ਚੁੱਕਣ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਤੁਸੀਂ ਦਲਿਤਾਂ ਦੇ ਹੱਕਾਂ ਦੀ ਵਿਰੋਧਤਾ ਕਿਉਂ ਕਰਦੇ ਹੋ? ਲੋਕਾਂ ਦੀਆਂ ਅਪੀਲਾਂ ਅਤੇ ਦਲੀਲਾਂ ਦਾ ਗਾਂਧੀ ਜੀ ਤੇ ਕੋਈ ਪ੍ਰਭਾਵ ਨਹੀਂ ਪਿਆ। ਉਹਨਾਂ 20 ਸਤੰਬਰ 1932 ਨੂੰ ਮਰਨ ਵਰਤ ਰੱਖ ਲਿਆ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਵਰਤ ਦਲਿਤਾਂ ਵਾਸਤੇ ਵੱਖਰੇ ਚੋਣ ਅਧਿਕਾਰਾਂ ਦੇ ਵਿਰੁੱਧ ਹੈ। ਗਾਂਧੀ ਜੀ ਦੇ ਮਰਨ ਵਰਤ ਨਾਲ ਸਾਰਾ ਦੇਸ਼ ਹਿੱਲ ਗਿਆ ਤੇ ਗਾਂਧੀ ਜੀ ਦੀ ਜਾਨ ਬਚਾਉਣ ਲਈ ਸਾਰੇ ਪਾਸਿਓਂ ਡਾਕਟਰ BR Ambedkar ਤੇ ਦਬਾਅ ਬਣਾਇਆ ਗਿਆ। ਡਾਕਟਰ ਅੰਬੇਡਕਰ ਨੂੰ ਕਈ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਗਈਆਂ। ਡਾਕਟਰ ਅੰਬੇਡਕਰ ਦੇ ਹੱਕ ਵਿੱਚ ਅਤੇ ਗਾਂਧੀ ਜੀ ਦੇ ਮਰਨ ਵਰਤ ਦੇ ਵਿਰੋਧ ਵਿੱਚ ਬਾਬੂ ਮੰਗੂ ਰਾਮ ਮੰਗੋਵਾਲੀਆ ਨੇ ਮਰਨ ਵਰਤ ਰੱਖਿਆ। ਇਸ ਸਮੇਂ ਡਾਕਟਰ BR Ambedkar ਨੇ ਕਿਹਾ ਕਿ ਜੇਕਰ ਗਾਂਧੀ ਜੀ ਭਾਰਤ ਦੀ ਆਜ਼ਾਦੀ ਵਾਸਤੇ ਮਰਨ ਵਰਤ ਰੱਖਦੇ ਤਾਂ ਉਹ ਹੱਕੀ ਸੀ, ਪਰ ਕਿੰਨੀ ਦੁਖਦਾਈ ਔਰ ਹੈਰਾਨੀ ਵਾਲੀ ਗੱਲ ਹੈ ਕਿ ਗਾਂਧੀ ਜੀ ਨੇ ਇਕੱਲੇ ਦਲਿਤਾਂ ਨੂੰ ਹੀ ਆਪਣੇ ਵਿਰੋਧ ਲਈ ਚੁਣਿਆ। ਫਿਰਕੂ ਫੈਸਲੇ ਰਾਹੀਂ ਭਾਰਤੀ ਈਸਾਈਆਂ, ਮੁਸਲਮਾਨਾਂ, ਸਿੱਖਾਂ, ਯੂਰਪੀ ਅਤੇ ਐਂਗਲੋ ਇੰਡੀਅਨ ਲੋਕਾਂ ਨੂੰ ਵੱਖਰੇ ਚੋਣ ਅਧਿਕਾਰ ਦਿੱਤੇ ਜਾਣ ਦਾ ਗਾਂਧੀ ਜੀ ਇਸ ਬਾਰੇ ਕੋਈ ਇਤਰਾਜ਼ ਨਹੀਂ ਕਰਦੇ। ਦੂਸਰੇ ਪਾਸੇ ਗਾਂਧੀ ਜੀ ਦੀ ਹਾਲਤ ਦਿਨ ਪ੍ਰਤੀ ਦਿਨ ਵਿਗੜਦੀ ਗਈ। ਇਸ ਤਰ੍ਹਾਂ ਡਾਕਟਰ ਅੰਬੇਡਕਰ ਬੜੀ ਕਸੂਤੀ ਸਥਿਤੀ ਵਿੱਚ ਫਸ ਗਏ। ਦਲਿਤਾਂ ਦੇ ਹਿੱਤ ਦੇਖਣ ਜਾਂ ਗਾਂਧੀ ਜੀ ਦੀ ਜਾਨ ਬਚਾਉਣ? ਜੇਕਰ ਮੈਂ ਗਾਂਧੀ ਜੀ ਦੇ ਪ੍ਰਾਣ ਨਹੀਂ ਬਚਾਉਂਦਾ ਤਾਂ ਮੈਨੂੰ ਦੇਸ਼ ਦੀ ਸ਼ਾਂਤੀ ਭੰਗ ਕਰਨ ਵਾਲਾ ਅਤੇ ਮਾਨਵਤਾ ਦਾ ਦੁਸ਼ਮਣ ਕਿਹਾ ਜਾਂਦਾ ਅਤੇ ਮੇਰੇ ਨਾਲ ਦਲਿਤਾਂ ਨੂੰ ਵੀ ਇਸ ਇਲਜ਼ਾਮ ਦਾ ਭਾਗੀ ਬਣਨਾ ਪੈਂਦਾ, ਕਿਉਂਕਿ ਜੇ ਗਾਂਧੀ ਜੀ ਨੂੰ ਕੁਝ ਹੋ ਜਾਂਦਾ ਤਾਂ 7 ਕਰੋੜ ਦਲਿਤ ਵੀ ਨਾ ਬਚਦੇ। ਅੰਤ ਮੈਂ ਬੜੇ ਦੁਖੀ ਹਿਰਦੇ ਨਾਲ ਗਾਂਧੀ ਜੀ ਦੀਆਂ ਸ਼ਰਤਾਂ ਤੇ ਸਮਝੌਤਾ ਕਰਨਾ ਸਵੀਕਾਰ ਕੀਤਾ, ਜੋ ਪੂਨਾ ਪੈਕਟ ਦੇ ਨਾਮ ਨਾਲ ਪ੍ਰਸਿੱਧ ਹੈ। ਇਹ ਸਮਝੌਤਾ 24 ਸਤੰਬਰ 1932 ਨੂੰ ਯਰਵਦਾ ਜੇਲ੍ਹ ਪੂਨਾ ਵਿੱਚ ਡਾਕਟਰ BR Ambedkar ਅਤੇ ਹਿੰਦੂ ਨੇਤਾਵਾਂ ਦੇ ਦਸਤਖਤਾਂ ਦੇ ਨਾਲ ਸੰਪੰਨ ਹੋਇਆ। ਇਸ ਨਾਲ ਦਲਿਤਾਂ ਦੇ ਵੱਖਰੇ ਚੋਣ ਖੇਤਰ ਖਤਮ ਹੋ ਗਏ। ਇਸ ਵਿੱਚ ਕੋਈ ਸੰਦੇਹ ਨਹੀਂ ਹੈ ਕਿ ਪੂਨਾ ਸਮਝੌਤੇ ਵਿੱਚ ਦਲਿਤਾਂ ਨੂੰ ਫਿਰਕੂ ਫੈਸਲੇ ਨਾਲੋਂ ਘੱਟ ਸਹੂਲਤਾਂ ਮਿਲੀਆਂ, ਪਰ ਇਸ ਨਾਲ ਦਲਿਤਾਂ ਨੂੰ ਵੋਟ ਦਾ ਅਧਿਕਾਰ, ਕੇਂਦਰੀ ਅਤੇ ਪ੍ਰਾਂਤਕ ਵਿਧਾਨ ਸਭਾ ਵਿੱਚ ਆਪਣੇ ਨੁਮਾਇੰਦੇ ਭੇਜਣ, ਪੁਲਿਸ ਵਿੱਚ ਭਰਤੀ, ਵਿੱਦਿਅਕ ਸਹੂਲਤਾਵਾਂ ਅਤੇ ਨੌਕਰੀਆਂ ਵਿੱਚ ਰਾਖਵੀਆਂ ਸੀਟਾਂ ਪ੍ਰਾਪਤ ਹੋਈਆਂ। ਸਾਂਝੇ ਵੋਟ ਹਲਕਿਆਂ ਵਿੱਚ ਦਲਿਤ ਵਰਗਾਂ ਲਈ ਸੀਟਾਂ ਦੀ ਗਿਣਤੀ 148 ਕਰ ਦਿੱਤੀ ਗਈ। ਇਸ ਤਰ੍ਹਾਂ ਪੂਨਾ ਪੈਕਟ ਨੇ ਦਲਿਤ ਵਰਗਾਂ ਦੀ ਰਾਜਸੀ, ਸਮਾਜੀ, ਆਰਥਿਕ ਸੁਤੰਤਰਤਾ ਦਾ ਮੁੱਢ ਬੰਨ੍ਹਿਆ ਅਤੇ ਰਾਜ ਭਾਗ ਵਿੱਚ ਉਹਨਾਂ ਨੂੰ ਹਿੱਸੇਦਾਰ ਬਣਾਇਆ। ਧੰਨਵਾਦ।